ਬੀਤੀ ਦਿਨੀ ਕਲਕੱਤਾ ਵਿਖੇ ਡਾਕਟਰ ਮੋਮਿਤਾ ਦੇਵਨਾਥ ਦੇ ਨਾਲ ਹੋਏ ਬਲਾਤਕਾਰ ਤੇ ਉਸ ਤੋਂ ਬਾਅਦ ਹੋਈ ਨਿਰਮਮ ਹੱਤਿਆ ਦੇ ਚਲਦੇ ਜਿੱਥੇ ਪੂਰੇ ਦੇਸ਼ ਨੂੰ ਇਸ ਕਾਂਡ ਨੇ ਹਿਲਾ ਕੇ ਰੱਖ ਦਿੱਤਾ ਹੈ, ਉੱਥੇ ਹੀ ਲੋਕਾਂ ਨੂੰ ਜੀਵਨ ਦਾਨ ਦੇਣ ਵਾਲੇ ਡਾਕਟਰ ਵੀ ਡਰ ਵਿੱਚ ਜੀ ਰਹੇ ਨੇ, ਜਿਸ ਦੇ ਚਲਦਿਆਂ ਪਠਾਨਕੋਟ ਦੇ ਪੀਸੀਐਮਐਸਏ, ਆਈਐਮਏ ਤੇ ਨਰਸਿੰਗ ਸਟਾਫ ਵੱਲੋਂ ਕੈਂਡਲ ਮਾਰਚ ਦਾ ਆਯੋਜਨ ਪੀਸੀਐਮਐਸਏ ਦੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਤੇ ਪੰਜਾਬ ਸਟੇਟ ਦੇ ਵਾਈਸ ਪ੍ਰੈਜ਼ੀਡੈਂਟ ਡਾਕਟਰ ਅਮਿਤ ਕੁਮਾਰ ਦੀ ਅਗਵਾਈ ਹੇਠ ਕੀਤਾ ਗਿਆ, ਜਿਸ ਵਿੱਚ ਉਹਨਾਂ ਨੇ ਆਪਣੀ ਸੁਰੱਖਿਆ ਦੀ ਦੁਹਾਈ ਪ੍ਰਸ਼ਾਸਨ ਨੂੰ ਦਿੰਦਿਆਂ ਹੋਇਆਂ ਕਿਹਾ ਕਿ ਅੱਜ ਡਾਕਟਰ ਜਿਹੜਾ ਕਿ ਦੂਸਰਿਆਂ ਦੀ ਜ਼ਿੰਦਗੀਆਂ ਨੂੰ ਬਚਾਉਣ ਵਾਸਤੇ ਸੰਘਰਸ਼ ਕਰਦਾ ਹੈ ਤੇ ਉਹ ਪਰਮਾਤਮਾ ਦੇ ਨਾਲ ਵੀ ਲੜ ਜਾਂਦਾ ਹੈ, ਅੱਜ ਉਸੇ ਡਾਕਟਰਾਂ ਦੀਆਂ ਜ਼ਿੰਦਗੀਆਂ ਵੀ ਪੂਰੀ ਤਰ੍ਹਾਂ ਖਤਰੇ ਵਿੱਚ ਹੋਈਆਂ ਨੇ। ਉਹਨਾਂ ਨੇ ਕਿਹਾ ਕਿ ਉਹ ਮੰਗ ਕਰਦੇ ਨੇ ਕਿ ਇੱਕ ਤਾਂ ਡਾਕਟਰ ਮੋਮਿਤਾ ਨੂੰ ਇਨਸਾਫ ਦਿੱਤਾ ਜਾਵੇ ਤੇ ਦੂਸਰਾ ਉਹਨਾਂ ਦੀ ਸੁਰੱਖਿਆ ਵਾਸਤੇ ਕਾਨੂੰਨ ਸਖਤ ਕੀਤੇ ਜਾਣ, ਸਰਕਾਰ ਆਪਣੇ ਕਾਨੂੰਨਾਂ ਨੂੰ ਸਖਤਾਈ ਦੇ ਨਾਲ ਲਾਗੂ ਕਰੇ ਤਾਂ ਜੋ ਉਹ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਸਕਣ। ਇਸ ਮੌਕੇ ਤੇ ਡਾਕਟਰ ਅਸ਼ਵਨੀ ਸਾਮੀ, ਡਾਕਟਰ ਦੀਪ ਸਿੰਘ, ਡਾਕਟਰ ਜਾਇਸਵਾਲ, ਡਾਕਟਰ ਵਿਨੇ, ਡਾਕਟਰ ਮੁਕੇਸ਼ ਕੁਮਾਰ, ਡਾਕਟਰ ਸੁਮਿਤ, ਡਾਕਟਰ ਅਭੇ, ਡਾਕਟਰ ਸੋਨਾਲੀ ਸੇਨ, ਡਾਕਟਰ ਪਰਮਵੀਰ ਸਿੰਘ ਬਾਜਵਾ, ਡਾਕਟਰ ਗੁੰਜਨ, ਡਾਕਟਰ ਰੂਹੀ, ਡਾਕਟਰ ਪ੍ਰਿਯੰਕਾ ਠਾਕੁਰ ਤੇ ਇਸ ਦੇ ਨਾਲ ਨਾਲ ਰਾਜਕੁਮਾਰ, ਜਸਬੀਰ ਸਿੰਘ, ਦੀਪਿਕਾ ਸ਼ਰਮਾ, ਰਵੀ ਤੇ ਪਰਮਿੰਦਰ ਕੌਰ ਵੀ ਮੌਜੂਦ ਰਹੇ।
We want justice. We want justice.
ਅੱਜ ਦਾ ਜਿਹੜਾ ਕੈਂਡਲ ਮਾਰਚ ਹੈਗਾ, ਕੋਲਕਾਤਾ ਵਿੱਚ ਡਾਕਟਰ ਮੌਮਿਤਾ ਹੈਗੇ ਸੀਗੇ, ਮੌਮਿਤਾ ਦੇਵਨਾਥ ਜੀ, ਉਹਨਾਂ ਦਾ ਅਨਫੋਰਚੂਨੇਟਲੀ ਜਿਹੜਾ ਹੈ ਰੇਪ ਐਂਡ ਮਰਡਰ ਹੋ ਗਿਆ ਸੀਗਾ ਅੱਠ ਤੇ ਨੌਂ ਦੀ ਦਰਮਿਆਨੀ ਰਾਤ ਨੂੰ। ਤੇ ਉਸ ਸੰਬੰਧ ਵਿੱਚ ਜਿਹੜਾ ਹੈ ਆਪਾਂ ਸਾਰੇ ਡਾਕਟਰਸ, ਈਵਨ ਪੀਸੀਐਮਐਸ ਡਾਕਟਰਸ ਹੋ ਗਏ, ਨਰਸਿੰਗ ਐਸੋਸੀਏਸ਼ਨ ਹੋ ਗਈ ਸਾਡੀ, ਪੀਐਸਐਮ ਐਸਯੂ ਐਸੋਸੀਏਸ਼ਨ ਹੋ ਗਈ ਤੇ ਤਕਰੀਬਨ ਗਿਆਰਾਂ ਜਿਹੜੀ ਹੈ, ਈਵਨ ਆਈਐਮਏ ਡਾਕਟਰਸ ਵੀ ਆਏ ਹੋਏ ਨੇ ਤੇ ਗਿਆਰਾਂ ਗਿਆਰਾਂ ਐਸੋਸੀਏਸ਼ਨ ਸਾਡੀਆਂ ਪਠਾਨਕੋਟ ਦੀਆਂ ਸਰਕਾਰੀ ਤੇ ਪ੍ਰਾਈਵੇਟ ਦੋਨੋਂ ਇਕੱਠੀਆਂ ਹੋਈਆਂ ਨੇ। ਤੇ ਆਪਾਂ ਇਸ ਰੋਸ ਜਿਹੜਾ ਹੈ, ਸਾਨੂੰ ਰੋਸ ਪ੍ਰਗਟ ਦੇ ਕਰਨ ਦੇ ਜਿਹੜੇ ਆਪਾਂ ਸੰਬੰਧ ਵਿੱਚ ਸਾਰੇ ਇਕੱਠੇ ਹੋਏ ਹਾਂ। ਤੇ ਇਸ ਸੰਬੰਧ ਵਿੱਚ ਜਿਹੜਾ ਹੈ ਆਪਾਂ ਸਰਕਾਰ ਨੂੰ ਇਹੀ ਅਪੀਲ ਕਰਨਾ ਚਾਹਾਂਗੇ ਕਿ ਸਾਡੀ ਜਿਹੜੀ ਹੈ ਡਾਕਟਰਸ ਵੱਲੋਂ ਜਾਂ ਸਮੂਹ ਹੈਲਥ ਕਾਮਿਆਂ ਵੱਲੋਂ, ਹੈਲਥ ਕੇਅਰ ਵਰਕਰ ਵੱਲੋਂ, ਇੱਕ ਤੇ ਸਾਡਾ ਸੈਂਟਰ ਲੈਵਲ ਤੇ ਜਿਹੜਾ ਹੈ ਉਹ ਐਕਟ ਪਾਸ ਕੀਤਾ ਜਾਏ, ਜਿਹਦੇ ਵਿੱਚ ਕਿ ਕਿਸੇ ਵੀ ਹੈਲਥ ਕੇਅਰ ਵਰਕਰ ਨੂੰ ਜੇ ਕੋਈ ਵਰਬਲ, ਫਿਜ਼ੀਕਲ ਜਾਂ ਸੈਕਸੁਅਲ ਅਸੌਲਟ ਹੁੰਦਾ ਹੈ ਤੇ ਇਨਸਟੈਂਟ ਜਿਹੜੀ ਹੈ ਉਹਦੀ ਪੈਰਵੀ ਕਰਕੇ ਉਹਨੂੰ ਜਸਟਿਸ ਦਿੱਤਾ ਜਾਵੇ। ਤੇ ਸੈਕੰਡ ਜਿਹੜੀ ਹੈ ਸਿਕਿਉਰਿਟੀ ਜਿਹੜੀ ਹੈ, ਉਹ ਸਿਰਫ ਪਠਾਨਕੋਟ ਦਾ ਮੁੱਦਾ ਨਹੀਂ ਹੈ, ਸਿਕਿਉਰਿਟੀ ਆਲ ਓਵਰ ਪੰਜਾਬ ਜਾਂ ਈਵਨ ਇਹ ਪੂਰੇ ਇੰਡੀਆ ਦਾ ਮੁੱਦਾ ਹੈਗਾ। ਈਵਨ ਮੈਡੀਕਲ ਕਾਲਜਸ ਤੱਕ ਜਿਹੜਾ ਹੈ, ਜਿਹੜੀ ਸਿਕਿਉਰਿਟੀ ਆਫ ਹੈਲਥ ਪਰਸਨ ਹੈਗੀ, ਉਹ ਨਹੀਂ ਅਜੇ ਤੱਕ ਅ, ਸਰਕਾਰ ਜਿਹੜੀ ਸਾਨੂੰ ਇਹ ਮੁਹੱਈਆ ਕਰੀ ਕਰਾ ਪਾ ਰਹੀ। ਤੇ ਸਾਡਾ ਪੁਰਜ਼ੋਰ ਜਿਹੜਾ ਡਿਮਾਂਡ ਹੈਗੀ ਹੈ ਸਰਕਾਰ ਨੂੰ ਕਿ ਸਾਡੀ ਜਿਹੜੀ ਸਿਕਿਉਰਿਟੀ ਉਹ ਵੀ ਦਿੱਤੀ ਜਾਵੇ। ਤੇ ਇਸ ਤੋਂ ਇਲਾਵਾ ਜਿਹੜਾ ਹੈ ਸਾਡਾ ਜਿਹੜਾ ਥਰਡ ਜਿਹੜਾ ਮੇਨ ਡਿਮਾਂਡ ਹੈਗੀ ਹੈ, ਉਹ ਹੈਗੀ ਹੈ ਸਰਕਾਰ ਨੂੰ ਕਿ ਅ, ਅ, ਜਿਹੜੇ ਜਿੰਨੇ ਵੀ ਸਾਡੇ ਪੋਲੀਟੀਸ਼ੀਅਨਸ ਹੈਗੇ ਨੇ, ਐਮਐਲਏ ਨੇ ਜਾਂ ਐਮਪੀਜ਼ ਨੇ, ਉਹ ਕਾਈਂਡਲੀ ਜਿਹੜਾ ਹੈ ਉਹ ਪਾਰਲੀਮੈਂਟ ਸੈਸ਼ਨ ਜਿਹੜਾ ਚੱਲ ਰਿਹਾ ਉਸ ਵਿੱਚ ਵੀ ਇਸ ਅ, ਮੁੱਦੇ ਸੰਬੰਧੀ ਆਪਣੀ ਆਵਾਜ਼ ਉਠਾਉਣ। ਤੇ ਇਸ ਤੋਂ ਇਲਾਵਾ ਜਿਹੜਾ ਕੱਲ੍ਹ ਸਾਡਾ ਸੁਤੰਤਰਤਾ ਦਿਵਸ ਆ ਰਿਹਾ, ਇੰਡੀਪੈਂਡੈਂਸ ਡੇ, ਸਾਡੀ ਪੁਰਜ਼ੋਰ ਅਪੀਲ ਹੈਗੀ ਆ ਸਾਡੇ ਲੋਕਲ ਲੈਵਲ ਜਿਹੜੇ ਹੈਗੇ ਡੀਸੀ ਸਾਹਿਬ ਨੇ ਜਾਂ ਫਿਰ ਸਾਡੇ ਸੀਐਮ ਸਾਹਿਬ ਨੇ ਜਾਂ ਗਵਰਨਰ ਸਾਹਿਬ ਨੇ ਜਾਂ ਹੈਲਥ ਮਿਨਿਸਟਰ ਸਾਹਿਬ ਨੇ, ਸਾਡੇ ਇੰਡੀਆ ਦੇ ਹੋਮ ਮਿਨਿਸਟਰ ਸਾਹਿਬ ਨੇ ਜਾਂ ਪੀਐਮ ਸਾਹਿਬ ਨੇ ਜਾਂ ਸੀਜੇਆਈ ਨੇ ਸਾਡੇ ਇੰਡੀਆ ਦੇ ਤੇ ਜਾਂ ਪ੍ਰੈਜ਼ੀਡੈਂਟ ਨੇ, ਜਿਨ੍ਹਾਂ ਕੇ ਐਡਰੈਸ ਵੀ ਕਰਨਾ ਸਾਡੀ ਨੇਸ਼ਨ ਨੂੰ। ਪ੍ਰੈਜ਼ੀਡੈਂਟ ਤੇ ਪੀਐਮ ਸਾਹਿਬ ਸਾਡੇ ਹਮੇਸ਼ਾ ਐਡਰੈਸ ਕਰਦੇ ਨੇ ਇੰਡੀਪੈਂਡੈਂਸ ਡੇ ਤੇ ਰਿਪਬਲਿਕ ਡੇ ਤੇ ਸਾਡੀ ਉਹ- ਉਹਨਾਂ ਨੂੰ ਅਪੀਲ ਹੈਗੀ ਕਿ ਸਾਡਾ ਜਿਹੜਾ ਇਹ ਮੁੱਦਾ ਹੈਗਾ, ਕਾਈਂਡਲੀ ਇਹਦੇ ਉੱਪਰ ਵੀ ਦੋ ਸ਼ਬਦ ਜ਼ਰੂਰ ਬੋਲਣ ਤੇ ਸਿਰਫ ਸ਼ਬਦ ਨਾ ਬੋਲਣ, ਪ੍ਰੋਪਰ ਜਿਹੜਾ ਹੈ ਸਾਨੂੰ ਇੱਕ ਲਾਅ ਬਣਾ ਕੇ ਦੇਣ ਤੇ ਸਾਡੀ ਜਿਹੜੀ ਹੈਲਥ ਕਾਮਿਆਂ ਦੀ ਹੈਗੀ ਆ, ਉਹਨਾਂ ਦੀ ਪ੍ਰੋਪਰ ਪੈਰਵਾਈ ਤੇ ਜਿਹੜੀ ਉਹਨਾਂ ਦੀ ਸੁਣਵਾਈ ਜਿਹੜੀ ਉਹ ਕੀਤੀ ਜਾਵੇ। ਸਾਡੇ ਇਹ ਜਿਹੜੀ ਦਰਖਾਸਤ ਹੈਗੀ ਆ ਕਿ ਆਪਾਂ ਜਿਹੜੇ ਵੀ ਹੈਲਥ ਕਾਮੇ ਹੁੰਦੇ ਆ, ਹੈਲਥ ਕੇਅਰ ਵਰਕਰਸ ਹੁੰਦੇ ਆ, ਆਪਾਂ ਆਪਣਾ ਸਾਰਾ ਕੁਝ ਛੱਡ ਕੇ, ਜਿਹੜਾ ਘਰ-ਬਾਰ ਹੈ ਸਾਡਾ, ਆਪਣਾ ਸੁੱਖ ਚੈਨ ਛੱਡ ਕੇ ਇੱਥੇ ਆਉਂਦੇ ਆ। ਸਾਡੀ ਜਿਹੜੀ ਡਿਊਟੀਆਂ ਹੁੰਦੀਆਂ ਸਿਰਫ ਛੇ ਘੰਟੇ ਨਹੀਂ ਹੁੰਦੀ, ਕਈ ਵਾਰੀ ਬਾਰਾਂ ਘੰਟੇ ਹੁੰਦੀ, ਅਠਾਰਾਂ ਘੰਟੇ ਹੁੰਦੀ, ਕਈ ਵਾਰੀ ਛੱਤੀ ਘੰਟੇ ਵੀ ਹੁੰਦੀ ਹੈ। ਹੁਣ ਜਿਹੜੇ ਡਾਕਟਰ ਸਾਹਿਬ ਜਿਹਨਾਂ ਦਾ ਰੇਪ ਐਂਡ ਮਰਡਰ ਹੋਇਆ, ਉਹ she was posted for thirty-six hours, ਉਹ ਛੱਤੀ ਘੰਟੇ ਡਿਊਟੀ ਸੀਗੀ। ਤੇ ਇਸ ਕਰਕੇ ਕਈ ਵੀ ਚੀਜ਼ਾਂ ਆਪਾਂ ਤੁਹਾਨੂੰ ਵਿਅਕਤ ਨਹੀਂ ਕਰ ਪਾਉਂਦੇ ਆਪਣੀਆਂ, ਪਰ ਸਾਡਾ ਜਿਹੜਾ ਫਿਰ ਵੀ ਸਾਡਾ ਰੋਸ਼ ਨਾ ਛੋਟੇ ਛੋਟੇ ਕੰਮ ਨੂੰ ਲੈ ਕੇ ਉਹ ਨਹੀਂ ਹੋਣਾ ਚਾਹੀਦਾ। ਤਾਂ ਸਾਨੂੰ ਵੀ ਅੰਡਰਸਟੈਂਡ ਕਰਨਾ ਚਾਹੀਦਾ ਕਿ ਜਿਹੜੇ ਆਪਾਂ ਹੈਗੇ ਆ, ਅਹ ਆਪਾਂ ਵੀ ਇੱਕ ਇਨਸਾਨ ਹੀ ਹੈਗੇ। At the end of the day ਸਾਡੇ ਵੀ ਜਿਹੜੀ ਹੈ ਇੱਕ ਲਿਮਿਟੇਸ਼ਨ ਹੁੰਦੀਆਂ ਤੇ ਉਹ ਵੀ ਅਹ, ਸੰਬੰਧ ਅਹ, ਜਿਹੜਾ ਹੈ ਇਸ ਨੂੰ ਦੇਖਦੇ ਹੋਏ ਪਬਲਿਕ ਨੂੰ ਸਾਡਣਾ ਚਾਹੀਦਾ ਕਿ ਥੋੜਾ ਜਿਹੜਾ ਆਪਾਂ ਵਤੀਰਾ ਹੈਗਾ, ਥੋੜਾ ਅੱਛਾ ਵਤੀਰਾ ਕਰੇ ਤੇ ਪੋਜ਼ਿਟਿਵ ਵਤੀਰਾ ਕਰੇ, ਤਾਂ ਕਿ ਸਾਨੂੰ ਵੀ ਜਿਹੜਾ ਕੰਮ ਕਰਨ 'ਚ ਮਜ਼ਾ ਆਏ ਤੇ ਸਾਨੂੰ ਮੇਨਲੀ ਜਿਹੜਾ ਸੇਫ ਫੀਲ ਹੋਵੇ।
जो हम कैंडल ਮਾਰਚ कर रहे हैं, ये हमारा उस जो अभी सेकंड निर्भया कांड जो हुआ है, डॉक्टर के साथ जो जघन्य अपराध हुआ है और उसकी बेहरम बे बेदर्दी से उसका कत्ल हुआ है कल कलकत्ता में, ठीक है, उसके संदर्भ में हम सब जो है आ, यहाँ पे इकट्ठा हुए हैं और कैंडल मार्च कर रहे हैं। और ये अवेकनिंग कॉल है सरकार के लिए भी और सबके लिए, सोसाइटी के लिए भी। हम उनकी सर्विस में हैं, यदि हम ही सेफ नहीं हैं तो क्या होगा? ऐसी चीज़ें बार बार ना हो। जैसे डॉक्टर अमित ने आ, बहुत सारे पॉइंट्स बताए हैं, हम बिल्कुल, हमारी पूरी डिमांड्स है कि उसको उस पर सरकार देखे और उस पर वो एक्ट करे, है ना? जो सिर्फ सिर्फ बातों में बातें ना करें, नहीं तो पता नहीं कितने निर्भया और आएंगे, निर्भया कांड और आएंगे। तो ऐसे कांड ना हो, हमें सेफ एनवायरनमेंट दिया जाए ताकि हम फ्री होके काम कर सकें।
इन फ्यूचर अगर गवर्नमेंट की ओर से कोई इसके ऊपर ऊपर लॉ नहीं बनाया जाता तो फिर I M A का क्या स्टैंड है?
देखिए, हमारे पास जो I M A का, सेंट्रल I M A का जो भी होगा, हम उसको सपोर्ट करेंगे और जब तक हम अपनी आवाज नहीं उठाएंगे तो कोई हमारी तरफ ध्यान नहीं देगा।
तो लेडीज के लिए जैसे माना जाता है कि आम लोगों की कल्पना है कि रात के टाइम पे लेडीज नहीं बाहर निकलनी चाहिए, तो ऐसे में अगर अपने वर्क प्लेस पे ही लेडीज नहीं सिक्योर है तो फिर उसको
हाँ, यही तो बहुत चिंता का विषय है। ये इसी के लिए तो चिंतन करना है कि वो हमें सिक्योरिटी प्रदान करें ताकि वो निर्भय होके काम कर सकें, है ना? तभी सर्विस होगी। यदि मैं डरा रहूंगा तो मैं क्या सोच पाऊंगा, क्या कर पाऊंगा?
कॉलेज कोलकाता में हमारी second year senior second year resident जो पीजी कर रही थी, फेलो डॉक्टर के साथ जो भी हुआ है उसका रेप और मर्डर, वो बहुत ही ज़्यादा दुखदाई घटना है। हम एज फीमेल्स आपसे यही अपील करना चाहेंगे कि सिर्फ डॉक्टर्स नहीं, हमारी फीमेल्स जो बहनें हैं, घर पे माएँ हैं, वो सब सेफ रहनी चाहिए। इसलिए आप हमारे साथ इस मुहिम में, इस कैंडल मार्च में आप हमारा साथ दीजिए, ताकि अ, सरकार पे भी ये प्रेशर हो कि ये जल्दी से जल्दी जो भी कल्प्रिट है वो पकड़ा जाए और उसको सज़ा मिली सज़ा मिले, ताकि अगली बार कोई भी ऐसा कुछ करने की कोशिश करे तो उसका दिल कांपे।
ਇੱਥੇ ਸਿਵਲ ਹਸਪੀਟਲ ਪਠਾਨਕੋਟ ਵਿੱਚ ਅਲੱਗ-ਅਲੱਗ ਯੂਨੀਅਨਸ ਦੇ ਲੀਡਰਸ ਔਰ ਸਟਾਫ ਮੈਂਬਰਸ ਇਕੱਠੇ ਹੋਏ ਆ। ਸਾਡਾ ਮੇਨ ਮੁੱਦਾ ਨੋ ਡਾਊਟ ਇਹ ਹੈਗਾ, ਜੋ ਡਾਕਟਰ ਸਾਹਿਬ ਸਾਡੇ ਮੋਮਿਤਾ ਜੀ ਸੀਗੇ, ਜਿਨ੍ਹਾਂ ਦੀ ਕੋਲਕਾਤਾ ਵਿੱਚ ਬਹੁਤ ਹੀ ਬੁਰੀ ਤਰੀਕੇ ਨਾਲ ਰੇਪ, ਉਹਨਾਂ ਦੇ ਉੱਤੇ ਅਸੌਲਟ ਹੋਇਆ ਔਰ ਫਿਰ ਡੈਥ ਹੋਈ ਹੈ, ਮਰਡਰ ਹੋਇਆ ਉਹਨਾਂ ਦਾ, ਔਰ ਉਹ ਵੀ ਵਰਕ ਪਲੇਸ ਦੇ ਉੱਪਰ। ਉਸ ਦੀ ਆਵਾਜ਼ ਉਠਾਉਣ ਲਈ ਅੱਜ ਅਸੀਂ ਕੈਂਡਲ ਮਾਰਚ, ਲੋਕਾਂ ਨੂੰ ਇੱਕ ਅਵੇਅਰਨੈਸ ਕੈਂਡਲ ਦੇ ਥਰੂ ਅਸੀਂ ਅਵੇਕਨਿੰਗ ਕਰਨ ਲਈ ਇੱਥੇ ਕੈਂਡਲ ਮਾਰਚ ਕੱਢੀ ਹੈ। ਅਸੀਂ ਇਹ ਸ਼ੋਅ ਕੀਤਾ ਹੈ ਕਿ ਅਸੀਂ ਸਾਰੀ ਐਸੋਸੀਏਸ਼ਨਸ ਨਾਲ ਆ, ਕਿਉਂਕਿ it is not only about doctors, it is about any female. ਕੋਈ ਵੀ ਫੀਮੇਲ ਜਿਸ ਨੂੰ ਐਟਲੀਸਟ ਉਹਦੇ ਵਰਕ ਪਲੇਸ ਵਿੱਚ ਹੀ ਤੁਸੀਂ ਉਹਨੂੰ ਸਿਕਿਉਰਿਟੀ ਨਹੀਂ ਦੇ ਰਹੇ ਹੋ, ਉਹਨੂੰ ਸੇਫਟੀ ਮਹਿਸੂਸ ਨਹੀਂ ਹੁੰਦੀ, ਕਿਉਂਕਿ ਘਰ ਸ਼ਾਇਦ ਅਸੀਂ ਬੋਲ ਕੇ ਆਉਂਦੇ ਹਾਂ ਅਸੀਂ ਆਫਿਸ ਆ ਜਾਂ ਅਸੀਂ ਆਪਣੀ ਵਰਕ ਪਲੇਸ ਤੇ ਆਈ ਹਸਪੀਟਲ ਆ, ਅਸੀਂ ਪੇਸ਼ੈਂਟਸ ਦੀ ਸੇਵਾ ਕਰ ਰਹੇ ਹਾਂ ਜਾਂ ਆਪਣੀ ਆਪਣੀ ਜੌਬ ਪ੍ਰੋਫਾਈਲਸ ਤੇ ਆ। ਜੇ ਜੌਬ ਪ੍ਰੋਫਾਈਲ ਕਰਦੇ ਦੌਰਾਨ ਹੀ, ਜਿਸ ਤਰ੍ਹਾਂ ਕਿ ਮੈਡਮ ਜਿਹੜੇ ਲੇਟ ਡਾਕਟਰ ਹੈਗੇ ਆ ਮੋਮਿਤਾ, ਉਹ ਛੱਤੀ ਘੰਟੇ ਡਿਊਟੀ ਕਰਕੇ ਆਪਣੀ ਪੀਜੀ ਕੋਰਸ ਦੇ ਵਿੱਚ ਉੱਥੇ ਡਿਊਟੀ ਤੋਂ ਬਾਅਦ ਉਹਨਾਂ ਦਾ ਮਰਡਰ ਹੋਇਆ ਹੈ ਔਰ ਰੇਪ ਹੋਇਆ, ਬਹੁਤ ਹੀ ਅਨਫੋਰਚੂਨੇਟ ਇਨਸੀਡੈਂਟ ਹੈ। ਔਰ ਇਸ ਦੇ ਵਿੱਚ ਸਾਨੂੰ ਰੋਸ਼ ਜ਼ਰੂਰ ਦਿਖਾਉਣਾ ਚਾਹੀਦਾ, ਕਿਉਂਕਿ ਜਦ ਤੱਕ ਇੱਕ ਫੀਮੇਲ ਨੂੰ ਤੁਸੀਂ ਪੜ੍ਹਾਉਂਦੇ ਹੋ, ਤੁਸੀਂ ਕਹਿੰਦੇ ਹੋ, ਸਰਕਾਰਾਂ ਕਹਿੰਦੀਆਂ ਬੇਟੀ ਪੜ੍ਹਾਓ ਬੇਟੀ ਬਚਾਓ, ਤੇ ਜੇ ਬੇਟੀ ਪੜ੍ਹਾਉਂਦੇ ਹੋ ਤੇ ਬੇਟੀ ਬਚਾਓ ਵੀ, ਉਸਦੇ ਉਪਰਾਲੇ ਵੀ ਕਰੋ ਔਰ ਉਸਨੂੰ ਲਾਗੂ ਵੀ ਕਰਾਓ। ਸੋ ਸਾਰਿਆਂ ਦੇ ਅੱਗੇ ਮੇਰੀ ਇਹੀ ਅਪੀਲ ਹੈ ਕਿ ਸੇਫ ਐਨਵਾਇਰਮੈਂਟ ਬਣਾਓ, at least for ladies, not only for ladies, for gents, for everybody, ਕਿ ਉਹਨਾਂ ਦਾ ਐਟਲੀਸਟ ਮਰਡਰ ਜਾਂ ਇਸ ਤਰ੍ਹਾਂ ਦੀ ਮਿਸ ਹੈਪਨਿੰਗ ਨਾ ਹੋਏ, ਉਹ ਵੀ work place.
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical, and western music, dance classes for hip hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.